ਸਤਿ ਸ੍ਰੀ ਅਕਾਲ ਸਾਰਿਆਂ ਮੇਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਜੀ ਸਾਰੇ YouTube family ਮੇਰੀ। ਤੇ ਅੱਜ ਆਪਾਂ ਆਏ ਜੀ ਕਪੂਰਥਲੇ ਕੱਪ ਤੇ, ਕਪੂਰਥਲੇ ਜ਼ਿਲ੍ਹਿਆਂ ਦੀ ਚੈਂਪੀਅਨਸ਼ਿਪ। ਯਾਰ ਟੀਮਾਂ ਪਰ ਇਦਾਂ ਹੀ ਬਣੀਆਂ, ਕਹਿੰਦੇ ਵੀ ਰਲੇ ਮਿਲਵੇਂ ਪਲੇਅਰ ਖੇਡਣੇ ਆ, ਸ਼ਾਇਦ 8 ਕੇ 6 ਟੀਮਾਂ, ਪਲੇਅਰ ਘੱਟ ਹੀ ਆ। ਜਦੋਂ ਮੇਜਰ ਲੀਗ ਦਾ ਕੱਪ ਵੀ ਸੀ, ਉਹਦਾ ਕਰਕੇ ਥੋੜਾ ਕੰਮ ਹੋ ਗਿਆ ਮਿਕਸ। ਤੇ ਮੈਚ ਤੇ ਆਪਾਂ ਪਹੁੰਚੇ ਹੋਏ ਆ, ਸਾਰੀ ਟੀਮ ਆਪਣੀ ਰਿਲੈਕਸ ਹੋ ਰਿਹਾ ਮੁੰਡੇ ਇਧਰ, ਰੇਸ਼ਮ ਚੰਬੇ ਵਾਲਾ ਰਿਲੈਕਸ ਕਰ ਰਿਹਾ ਬੋਡੀ, ਤੇ ਨਾਲ ਰਾਜਾ ਟੀਥ, ਰਾਜਾ ਟੀਥ।
ਆਹੋ, ਬਸ ਉਹ ਇੰਗਲਿਸ਼ ਚ ਨਾਂ ਲਿਆ ਤੇਰਾ।
ਰਾਜਾ ਟੀਥ ਪਹੁੰਚਿਆ ਨਾਲ। ਤੇਰਾ ਨਾਂ ਇੰਗਲਿਸ਼ ਚ ਲਿਆ ਵਾ। ਤੇ ਇਹ ਆ ਵੀਰ ਆਪਣਾ ਜਦੋਂ ਆਉਂਦਾ, ਇਹ ਲੱਕੀ ਬੜਾ ਮੇਰੇ ਲਈ, ਉਦੋਂ ਕੋਈ ਸੰਦ ਕੋਈ ਨਾ ਕੋਈ ਜਿੱਤ ਲੈਂਦਾ ਹੁੰਦਾ। ਉਦੋਂ ਮੁਕੰਦਪੁਰ ਵੀ ਆਇਆ ਸੀ ਇਹ, ਤੇ ਮੁਕੰਦਪੁਰ ਆਪਾਂ ਹਾਰ ਲੈ ਤੇ ਉਹ ਹੀ ਅੱਗੇ ਗੱਲ ਕਰ ਰਹੇ ਸੀ। ਕਿੰਨੇ ਪੈਸੇ ਕਿੰਨਾ? ਹਾਂ।
ਆਹੋ, ਜੇ ਤੂੰ ਲੈ ਆਵੇਂ ਤੇ 20,000 ਨਾਲ ਸਨਮਾਨ ਤਾਂ।
ਪੱਕੀ ਗੱਲ ਆ?
ਸ਼ਰਤ ਲੱਗ ਗਈ ਆ।
ਸ਼ਰਤ ਲੱਗ ਗਈ ਸਾਡੀ। ਇਹ ਆਂਦਾ ਵੀ ਤੂੰ ਉਧਰੋਂ ਮੋਹਾਲੀ ਲਾਗੇ ਪੈਂਦਾ ਮੁਕੰਦਪੁਰ, ਉਧਰੋਂ ਆਂਦਾ ਵੀ ਤੂੰ ਮੋਟਰਸਾਈਕਲ ਚਲਾ ਕੇ ਨਹੀਂ ਲਿਆ ਸਕਦਾ, ਵੀ ਰੁਪਈਆ 20,000 ਦੀ ਸ਼ਰਤ ਲੱਗ ਗਈ ਸਾਡੀ, ਠੀਕ ਆ? ਤੇ ਮੈਂ ਕਿਹਾ ਮੈਂ ਲੈ ਆਉਣਾ, ਪੈਸੇ 20,000 ਬਾਹਰ ਫੜਾ ਕੇ ਚਲਾ ਕੇ ਮੈਂ ਲਿਆਉਂਗਾ, ਇਹ ਮੇਰੀ ਜ਼ਿੰਮੇਵਾਰੀ ਆ। ਤੇਰੇ ਤੋਂ 20,000 ਫੇਰ ਇਹਨਾਂ ਦਿੱਤਾ ਨਹੀਂ ਜਾਣਾ, ਮੰਨ ਲਾ ਦਿੱਤਾ ਜਾਊਗਾ ਤਾਂ ਇਹ ਤੋਂ 20,000 ਰੁਪਈਆ ਦਿੱਤਾ ਨਹੀਂ ਜਾਣਾ, ਸ਼ਰਤ ਲੱਗ ਗਈ ਆਪਣੀ। ਆ ਮੱਕੀ ਸ਼ਰਤ ਲੱਗ ਗਈ ਆ, ਆਂਦਾ 20,000 ਰੁਪਈਏ ਦੀ ਸ਼ਰਤ ਆ, ਤੂੰ ਮੋਟਰਸਾਈਕਲ ਚਲਾ ਕੇ ਲਿਆਉਣਾ ਮੋਹਾਲੀਓਂ। ਇਹ ਆਂਦਾ ਤੂੰ ਲਿਆ ਨਹੀਂ ਸਕਦਾ ਮੋਹਾਲੀਓਂ ਮੋਟਰਸਾਈਕਲ ਚਲਾ ਕੇ। ਲੈ, ਇਹ ਕਿਹੜੀ ਗੱਲ ਨਵੀਂ ਕਰਤੀ ਤੂੰ? ਸ਼ਰਤ ਲੱਗ ਗਈ ਸਾਡੀ, 20,000 ਰੁਪਈਆ ਬਾਹਰ ਫੜਾ ਕੇ ਅਸੀਂ ਲਿਆਉਣਾ ਮੋਟਰਸਾਈਕਲ। ਮੋਟਰਸਾਈਕਲ ਮਹਾਰਾਜ ਜਿਤਾਵੇ ਸਹੀ ਬਸ।
ਮੋਟਰਸਾਈਕਲ ਤੇ ਸ਼ੀਸ਼ੇ ਦੇ ਮੈਚ ਖੇਡਣ ਜਾਂਦੇ ਨੇ।
ਹੈਂ?
ਮੋਟਰਸਾਈਕਲ ਤੇ ਜਾਂਦੇ ਰਹੇ ਆ ਚੋਲਿਓਂ।
ਖੇਮ ਕਰਨ, ਖੇਮ ਕਰਨ, ਖੇਮ ਕਰਨ ਬਾਰਡਰ ਤੇ ਮੋਟਰਸਾਈਕਲ ਤੇ ਅਸੀਂ ਜਾਂਦੇ ਰਹੇ ਆ, ਹੱਥਾਂ ਤੇ ਦਸਤਾਨੇ ਪਾ ਕੇ, ਮਫਲਰ ਵਲੇਟ ਕੇ ਮੂੰਹ ਤੇ। ਤੇ ਹੁਣ ਆਪਾਂ ਚੱਲੇ ਆ, ਚਲੋ ਮੈਚ ਆਪਣਾ ਬਸ ਥੋੜੇ ਟਾਈਮ ਤੱਕ, ਤੇ ਮਿਲਦੇ ਆ ਗਰਾਊਂਡ 'ਚ। ਵੀਡੀਓ ਨਾਲ ਬਣੇ ਰਹੋ, ਅੱਜ ਗੱਪਾਂ ਸ਼ੱਪਾਂ ਮਾਰਦੇ ਆ ਸਾਰੇ ਪਲੇਅਰਾਂ ਨਾਲ। ਕਿੱਦਾਂ ਕਿੱਦਾਂ?
ਪੋਹ ਮਾਘ ਦਾ ਮਹੀਨਾ ਹੋਵੇ।
ਜਿਹੜਾ ਮਰਜ਼ੀ ਮਹੀਨਾ ਹੋਵੇ ਯਾਰ, ਜਦੋਂ ਮੋਟਰਸਾਈਕਲ ਜਿੱਤਿਆ ਉਦੋਂ ਹੀ ਲਿਆਉਣਾ। ਹੁਣ ਜ਼ਰੂਰੀ ਥੋੜਾ ਵੀ ਪੋਹ ਮਾਘ, ਜਦੋਂ ਮੋਟਰਸਾਈਕਲ ਜਿੱਤਿਆ ਕਿ ਨਹੀਂ, ਉਦੋਂ ਹੀ ਲਿਆਵਾਂਗੇ ਵੀਰ। ਜਦੋਂ ਜਿੱਤਿਆ ਉਦੋਂ ਹੀ, ਭਾਵੇਂ ਗਰਮੀ ਹੋਵੇ ਭਾਵੇਂ ਹੋਵੇ ਸਿਆਲ ਆ। ਤੇ 20,000 ਰੁਪਈਆ ਆਪਣਾ ਲੱਗ ਗਿਆ ਹੀ ਭਾ, ਪੱਕਾ ਨਾ? ਵਿੱਚੋਂ ਤੈਨੂੰ ਇਹਨੂੰ ਵਿੱਚੋਂ ਹੋਰ ਤਰ੍ਹਾਂ ਵੀ ਹੁੰਦੀ ਹੋਊ ਕਿਤੇ, ਸੱਚੀ ਨਾ ਲੈ ਆਵੇ ਕਿਤੇ, ਘਬਰਾਹਟ ਵੀ ਹੁੰਦੀ।
ਹਾਂਜੀ, ਇਹ ਨਾ ਮਗਰਲੇ ਵੀ ਹੁਣ ਨਿਕਲ ਜਾਣ ਸਾਰੇ।
<laughs> ਰੁਪਈਆ ਉਹਦੇ ਨਾਲ ਵੀ 2000 ਲੈ ਕੇ ਆਂਦਾ, ਥੋੜੇ ਦਿੱਤੇ ਆ। ਕੋਈ ਨਹੀਂ, ਕਰਦੇ ਤੇਰੇ ਨਾਲ ਗੱਲ ਅੱਜ। ਅੱਜ ਮਹਾਰਾਜ ਕਰੇ, ਬਾਬੇ ਅਗਾੜੀ ਅਰਦਾਸ ਕਰਦੇ ਵੀ ਮਹਾਰਾਜ ਜਿੱਤ ਜਾਈਏ। ਆਏ ਨਾਲ ਮੇਰਾ ਰੇਸ਼ਮ ਵੀਰ ਜਿੱਤੇ ਕਿਤੇ ਮੋਟਰਸਾਈਕਲ ਬੁਲਟ, ਕਿ ਨਹੀਂ? ਫੇਰ ਕੋਈ ਗੱਲ ਨਹੀਂ ਯਾਰ, ਜਾਂ ਅੱਜ ਰੇਸ਼ਮ ਕੱਲਾ ਭਾਵੇਂ ਜਿੱਤ ਜਾਣਾ, ਮੈਂ ਚਲਾ ਕੇ ਖੜੂੰਗਾ ਚੋਲੇ ਜਾ। ਇਹ ਵੀ ਗੱਲ ਹੋ ਗਈ। ਭਾਵੇਂ ਮੈਂ ਜਿੱਤਾਂ ਨਾ ਜਿੱਤਾਂ, ਰੇਸ਼ਮ ਜਿੱਤ ਜੇ ਜਾ। ਜਾਂ ਰੇਸ਼ਮ ਮੋਟਰਸਾਈਕਲ ਜਿੱਤ ਗਿਆ, ਮੈਂ ਚਲਾ ਕੇ ਖੜੂੰ। ਤੇਰੇ ਵਾਂਗੂ ਪੈਸੇ ਨਹੀਂ ਆਂਦਾ ਵੀ ਮੈਂ 5000 ਲੈਣਾ, ਫ੍ਰੀ ਖੜੂੰ, ਫ੍ਰੀ। ਇਹ ਆਂਦਾ 2000 ਰੁਪਈਆ ਲੈ ਕੇ ਆਂਦਾ, ਆਂਦਾ ਮੈਂ 3000 ਹੋਰ ਤੋਂ ਹੋਰ ਲੈਣਾ ਤੇਰੇ ਤੋਂ, ਇਹ ਥੋੜੇ ਦਿੱਤੇ ਈ।
ਡੀਲੈਕਸ ਦਾ 1100, ਬੁਲਟ ਦਾ 2100।
ਪੈਸੇ ਬੰਨੇ ਨੇ?
5500, ਟਰੈਕਟਰ ਦਾ 11,000। ਰੇਟ ਰੱਖੇ ਹੁੰਦਾ ਜਿੱਥੋਂ ਮਰਜ਼ੀ ਲਿਆਉਣਾ।
ਟਰੈਕਟਰ ਭਾਵੇਂ ਗਾਂਹ ਵਿਕੇ ਨਾ, ਰਾਹ 'ਚ ਹੀ ਖੁੱਲ ਜੇ ਤੇ 11,000 ਇਹ ਲੈ। ਹਾਂ, ਫੋਰਡ ਜਿੱਦਾਂ ਦਾ ਹੁੰਦਾ ਸਿਸਟਮ, ਉਹ ਭਾਵੇਂ ਰਾਹ 'ਚ ਕਿਤੇ ਤੇਲ ਤੂਲ ਦਾ ਲੀਕ ਹੋ ਜੇ ਤੇ 11,000 ਇਹ ਲੈ ਕੇ ਰਾਹ ਪਵੇ।
11 ਇਹਦੇ ਵਾਲਾ ਪਾ ਕੇ 11 ਹੋਰ ਪਾ ਕੇ 22 ਦਾ ਇੰਜਨ ਹੋ ਜਾਣਾ।
ਨਵੇਂ ਟਰੈਕਟਰ ਦਾ ਚੱਲ ਹੋਇਆ।
ਲੈ ਬਾਜੂ, ਆਪਣਾ ਦੂਸਰਾ ਸੈਮੀ ਆ ਜਲੰਧਰ ਤੇ ਦੂਜੇ ਚੋਂ ਗੁਰਦਾਸਪੁਰ ਤੇ ਜਲੰਧਰ ਜਿਹੜਾ ਜਿੱਤਿਆ, ਉਹਦੇ ਨਾਲ ਆਪਣਾ ਸੈਮੀ ਆ ਦੂਜਾ।
ਕੀ ਆ? ਇਹ ਖੇਡਣਾ ਕਿੱਧਰੋਂ
ਕਪੂਰਥਲੇ ਲੋ ਖੇਡਣਾ ਆਪਾਂ।
ਕਿੱਧਰੋਂ ਖੇਡਣਾ?
ਮਤਲਬ ਮਿਕਸ ਹੀ ਕੀਤੇ ਉਹਨਾਂ, ਜ਼ਿਲ੍ਹੇ ਜ਼ਿਲ੍ਹੇ ਕੋਈ ਨਹੀਂ ਆ, ਮਤਲਬ ਉਦਾਂ ਹੀ ਟੀਮਾਂ ਬਣਾਈਆਂ, ਪਲੇਅਰ ਥੋੜੇ ਹੀ, ਟੀਮਾਂ ਉਹਨਾਂ 6 ਹੀ ਕਰਤੀਆਂ ਵਾ ਤੇ ਮਿਕਸ ਹੀ ਆ ਕੰਮ, ਪਲੇਅਰ ਇਦਾਂ ਹੀ।
ਨਕੋਦਰ ਦੀ ਨਕੋਦਰ ਟੀਮ ਤਾਂ ਉੱਥੇ ਖੇਡਣ ਡਈ ਆ।
ਤੇ ਕਾਇਮ ਹੋ ਜਾਓ, ਕੈੜੇ ਹੋ ਜਾਓ।
ਉਹ ਨਕੋਦਰ ਦੀ ਟੀਮ।
ਆਪਣਾ ਮੈਚ ਆਪਾਂ ਜੀ ਕਪੂਰਥਲੇ ਨੂੰ ਖੇਡਣ ਲੱਗੇ ਆ, ਮਤਲਬ ਜ਼ਿਲ੍ਹਿਆਂ ਵਾਲਾ ਕੰਮ ਨਾ ਕਰਤਾ ਬੰਦ ਤੇ ਉਦਾਂ ਪਲੇਅਰਾਂ ਦੀਆਂ ਟੀਮਾਂ ਬਣਾਈਆਂ ਵਾ, ਮਤਲਬ ਬਰਾਬਰ ਕਰਕੇ ਸੈੱਟ ਕਰਕੇ, ਕੋਈ ਪਲੇਅਰ ਉਧਰ ਦਿੱਤਾ, ਕੋਈ ਉਧਰ।
ਅੱਛਾ। ਹਾਂਜੀ।
ਤੇ ਆਪਣਾ ਦੂਸਰਾ ਸੈਮੀਫਾਈਨਲ ਮੈਚ ਆ ਗੁਰਦਾਸਪੁਰ ਤੇ ਜਲੰਧਰ ਜਿਹੜੀ ਜਿੱਤੂਗੀ ਉਹਦੇ ਨਾਲ ਆਪਣਾ ਮੈਚ ਆ। ਤੇ ਬਸ ਤਿਆਰੀ ਹੋ ਰਹੀ ਆ, ਤੁਸੀਂ ਵੀਡੀਓ ਨਾਲ ਬਣੇ ਰਹੋ ਸਾਰੇ ਜਣੇ। ਤੇ ਨਾਲੇ ਆਪਾਂ ਗੱਲ ਕਰਨੀ ਇੱਕ ਆਪਾਂ ਨੂੰ ਮਿਲੀ ਉਦੋਂ ਥਾਰ ਗੱਡੀ ਨਾ, ਥਾਰ ਹੋਈ ਸਨਮਾਨਤ ਆਪਾਂ ਨੂੰ। ਤੇ ਵਿੱਚ ਮੇਰੇ ਵੀਰ ਕਈ, ਚੱਲ ਆਪਣੇ ਬਾਬੇ ਦੀ ਕਿਰਪਾ ਨਾਲ ਸਾਰੇ ਆਪਣੇ ਸਪੋਰਟਰ ਹੀ ਆਪਾਂ ਨੂੰ ਪਿਆਰ ਕਰਨ ਵਾਲੇ ਆ। ਵਿੱਚ ਇੱਕ ਦੋ ਚਾਰ ਹੁੰਦੇ ਆ ਵੀ ਜਿਹੜੇ ਤੁਹਾਨੂੰ ਪਤਾ ਬੋਲਦੇ ਹੀ ਆ ਉਹ ਸਾਰੇ, ਤੇ ਉਹ ਬੜੀ ਥੋੜੀ ਉਹਨਾਂ ਦੀ ਹੀ ਗੱਲ ਕਰਨੀ ਆ। ਰੱਜਿਆਂ ਨੂੰ ਰਜਾਉਣ ਬਾਰੇ ਮੈਂ ਅੱਗੇ ਉਹਨਾਂ ਨਾਲ ਜਿਹੜੇ ਆਂਦੇ ਬੋਲਦੇ ਵੀ ਰੱਜਿਆਂ ਨੂੰ ਰਜਾਈ ਜਾਂਦੇ ਆ। ਭਰਾ ਜੀ, ਕਬੱਡੀ ਖੇਡ ਕੇ ਰੱਜੇ ਆ, ਕਿਹੜੇ ਸਾਡੇ ਤੋਂ ਅਸੀਂ ਅੰਬਾਨੀ ਅਡਾਨੀਆਂ ਦੇ ਪਰਿਵਾਰ ਚੋਂ ਹੀ ਵੀ ਪਿੱਛੋਂ ਬੜੇ ਤਕੜੇ ਮਹਾਰਾਜੇ ਅਸੀਂ ਪਿੱਛੋਂ ਹੀ ਖੇਡ ਕੇ ਹੀ ਜੇ ਬਣਾਇਆ ਕੁਛ ਤੇ ਖੇਡ ਕੇ ਬਣਾਇਆ, ਘਰ ਬਾਰ ਬਣਾਇਆ, ਗੱਡੀਆਂ ਮਿਲੀਆਂ ਨਾ, ਕਬੱਡੀ ਸਿਰ ਤੋਂ ਹੀ ਬਣਾਈਆਂ ਵਾ।
ਮਿਹਨਤ ਕੀਤੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ ਦੱਸੋ, ਸੱਚੀ ਗੱਲ ਕਿ ਨਹੀਂ?
ਉਹ ਮਿਹਨਤ ਕੀਤੀ ਆ, ਮਿਹਨਤ ਦਾ ਮਿਹਨਤ ਦੇ
ਮਿਹਨਤ ਤਾਂ ਸਿਰ ਤੇ ਹੀ ਆ, ਮੈਂ ਤਾਂ ਬਣਾਈਆਂ ਆਪਾਂ। ਜੇ ਕੋਈ ਮਿਲਿਆ ਮਿਲ ਦਿੰਦਾ ਕੋਈ ਆਪਾਂ ਨੂੰ, ਕਬੱਡੀ ਕਿਸੇ ਲਈ ਖੇਡਿਆ ਤਾਂ ਦਿੱਤਾ, ਜੇ ਕੋਈ ਸਨਮਾਨਿਤ ਕਰਦਾ ਉਹਨਾਂ ਲਈ 10 12 ਸਾਲ
ਮਿਹਨਤ
ਭਰਾਵਾ, ਇਹ ਨਾ 4-5 ਸਾਲ ਪਹਿਲਾਂ ਇੱਕ ਨੇ ਪੋਸਟ ਪਾਈ ਵੀ ਜਦੋਂ ਆਸਟ੍ਰੇਲੀਆ ਜਾਣਾ ਸੀ ਆਪਾਂ ਸਾਰਿਆਂ ਵਾਹਵਾ ਜਣਿਆਂ ਨੇ, ਤੇ ਲਿਖਿਆ ਆਪਣੇ ਬੰਦਾ ਨਾਂ ਨਹੀਂ ਲੈਣਾ, ਕਹਿੰਦਾ ਵੀ ਪੁਰਾਣੇ ਤੇ ਜਾਂਦੇ ਰਹਿੰਦੇ, ਨਵੇਂ ਬੰਦਿਆਂ ਨੂੰ ਮੌਕਾ ਦੇਣਾ ਚਾਹੀਦਾ ਆ।
ਗਾਲੇ ਆ। ਹਾਂ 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 ਹਾਂ
ਮੈਂ ਫੋਨ ਲਾ ਲਿਆ ਸਿੱਧਾ, ਮੈਂ ਕਿਹਾ ਮੈਨੂੰ ਇਹ ਦੱਸ ਜਿਹੜਾ ਬੰਦਾ ਨੰਬਰ ਲੈਂਦਾ ਕਿਹੜਾ ਨਹੀਂ ਗਿਆ।
ਹਾਂ, ਜਿਹੜਾ ਨੰਬਰ ਲੈਂਦਾ ਉਹਨੇ ਜਾਣਾ ਹੀ ਆ।
ਜੇ ਤੂੰ ਦੱਸ। ਮੈਂ ਕਿਹਾ ਨਾਂ ਲੈ ਵੀ ਆਹ ਫਲਾਨਾ ਬੰਦਾ ਨਹੀਂ ਗਿਆ। ਮੈਂ ਕਿਹਾ ਫਿਰ ਮੈਂ ਤੈਨੂੰ ਦੱਸ ਦਿੰਦਾ।
ਹਾਂ
ਕਹਿੰਦਾ, ਮੈਂ ਕਿਹਾ ਫਲਾਨਾ ਫਲਾਨਾ, ਮੈਂ ਕਿਹਾ ਨਵੇਂ ਹੀ ਆ ਸਾਰੇ, ਤੇ ਮੈਂ ਕਿਹਾ ਇਹ ਚੱਲੇ ਹੀ ਆ ਸਾਰੇ, ਕੋਈ ਯੂਰਪ ਚੱਲਿਆ, ਕੋਈ ਆਸਟ੍ਰੇਲੀਆ ਚੱਲਿਆ, ਨਹੀਂ ਕੋਈ ਯੂਰਪ ਚੱਲਿਆ, ਕੋਈ ਆਸਟ੍ਰੇਲੀਆ ਚੱਲਿਆ।
ਹਾਂ, ਸਾਰੀ ਵਾਰੀ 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 ਸਾਰਿਆਂ ਦੀ ਵਾਰੀ ਆ ਜਾਣੀ ਆ,
ਜਿਹੜਾ ਮਿਹਨਤ ਕਰਦਾ ਆ ਵਧੀਆ ਆ, ਸਾਰੇ ਜਾਂਦੇ ਆ। ਜਿਹੜੀ ਰਹਿ ਗਈ ਗੱਲ ਪੁਰਾਣੇ ਜਾਣ ਦੀ, ਬਿਨਾਂ ਨੰਬਰ ਤੋਂ ਤਾਂ ਕੋਈ ਵਿਆਹ ਨਹੀਂ ਸੱਦਦਾ ਤੁਹਾਨੂੰ।
ਖੜਨਾ ਹੀ ਆ।
ਚੰਗੇ ਚੰਗੇ ਹਾਂ ਚੰਗੇ ਨਾ ਕੌਣ ਸੱਦਦਾ?
ਯਾਰ ਜੇ 10 12 ਸਾਲ ਹੋ ਗਏ ਕਿਸੇ ਨਾਲ ਆਪਾਂ ਗੱਲ ਲੜਦੇ ਆ, ਆਪਣਾ ਸਰੀਰ ਕਿਸੇ ਨਾਲ ਖੇਡੇ ਆ 10 12 ਸਾਲ,
ਜਿੱਤੋਂ ਨਾ ਕੋਈ ਮਤਲਬ ਹੋਵੇ ਨਾ, ਤੂੰ ਜਾਂਦਾ ਨੂੰ ਛੱਡ ਖੜਾ ਨੇ 100 ਰੁਪਏ ਸ਼ਗਨ ਦੇਣਾ, ਇਹਨੂੰ ਰਹਿਣ ਦੇ।
ਰਹਿਣ ਦੇ।
ਤੇ ਬਿਨਾਂ ਨੰਬਰ ਤੋਂ ਪਲੇਅਰ ਨੂੰ ਕਿੱਥੋਂ ਕੋਈ ਇੰਡੀਆ ਤੋਂ ਬਾਹਰ ਪੈਸੇ ਲਾ ਕੇ ਪੈਸੇ ਤੇ ਸੱਦ ਲੂਗਾ?
ਹਾਂ ਉਹੀ ਦੁੱਖ ਉਦੋਂ ਹੁੰਦਾ ਜਿਹੜੇ ਆਪਦੇ ਏਰੀਏ ਦੇ ਬੰਦੇ ਇਹਨਾਂ ਨੇ ਮਾਝੇ ਦੇ ਉਹੀ ਬੋਲੀ ਜਾਂਦੇ ਆ, ਯਾਰ ਤੁਸੀਂ ਸਪੋਰਟ ਕਰੋ, ਸਗੋਂ ਤੁਸੀਂ ਸਾਨੂੰ ਗਲਤ ਕਹੀ ਜਾਂਦੇ ਆ।
ਚਾਹੇ ਕੋਈ ਨਵਾਂ ਚਾਹੇ ਕੋਈ ਪੁਰਾਣਾ ਹੈ, ਕਬੱਡੀ 'ਚ ਉਹਨੂੰ ਹੀ ਸੱਦਦੇ ਜਿਹੜਾ ਨੰਬਰ ਲੈਂਦਾ ਹੈ। ਨਵੇਂ ਪੁਰਾਣੇ ਦੀ ਕੋਈ ਗੱਲ ਨਹੀਂ ਕਬੱਡੀ 'ਚ।
ਇਹਨਾਂ ਇਹ ਨੀ ਨਾ ਵੇਖਿਆ, ਇਹਨਾਂ ਇਹ ਵੇਖਿਆ ਵੀ ਪੁਰਾਣੀ ਮਿਹਨਤ ਕਿੱਦਾਂ ਬੰਦੇ ਕਰਦੇ ਰਹੇ ਆ, ਕਿੱਥੋਂ
ਆਹੋ ਯਾਰ, ਗੱਲ ਹੋਈ
ਯਾਰ
ਉੱਠੇ।
ਇਹ ਨਹੀਂ ਕਿਸੇ ਨੂੰ ਪਤਾ ਵੀ ਕਿੱਦਾਂ ਬਣਿਆ, ਕਿੱਦਾਂ ਮਿਹਨਤ ਕਰਕੇ ਤਿਆਰ ਹੋਇਆ।
ਜੇ ਪੁਰਾਣੇ ਜਾਂ ਨਵਿਆਂ ਦੀ ਗੱਲ ਹੋਵੇ, ਹੁਣ ਆਪਣੀ ਕ੍ਰਿਕਟ ਟੀਮ ਜਦੋਂ ਦੀ ਚੱਲਣ ਡਈ ਆ, ਛੋਟਾ ਜਿਹਾ ਚੱਲ ਵਾਲਾ, ਕਿੰਨੇ ਪਲੇਅਰ ਸੰਨਿਆਸ ਲੈ ਗਏ ਆ।
ਹਾਂ
ਕਈ ਪਲੇਅਰਾਂ ਦੀ ਉਮਰ ਵੀ ਹੁੰਦੀ ਆ, ਜਿਹੜੇ ਉਹਨਾਂ ਨੂੰ ਪਤਾ ਪ੍ਰੈਕਟੀਕਲੀ ਬੋਡੀ ਤੇ ਤੌਰ ਤੇ ਡਾਊਨ ਹੋ ਗਏ ਆ, ਤੇ BCCI ਬਾਹਰ ਕਰ ਦਿੰਦੀ ਨਾ।
ਹਾਂ, ਕਿੰਨੇ ਖੇਡਦੇ ਆ। ਹਾਂ ਹਾਂ, ਉਹ ਕੋਈ, ਹਾਂ, ਕੋਈ ਰੈਫਰੀ, ਕੋਈ ਕਮੈਂਟਰ ਆ, ਕੋਈ ਬਣੇ ਹੀ ਆ।
ਕਿਉਂ ਕਰਦੀ ਆ?
ਭਲਵਾਨ ਜੀ,
ਵੀ ਉਹਨਾਂ ਨੂੰ ਪਤਾ ਇਹ ਨੰਬਰ ਜੋਗੇ ਨਹੀਂ ਰਹੇ ਹੁਣ।
ਹਾਂ
ਜਿੰਨਾ ਵੇਖਿਆ ਨੀ ਘਰਿਆਲੇ ਰਹੇ ਆ ਰੇਸ਼ਮ ਤੇ ਇਹ
ਚੀਜ਼ ਹਰ ਕੋਈ ਗੇਮ
ਹਾਂ ਯਾਰ, ਕ੍ਰਿਕਟ ਆਪਾਂ ਵਿੰਨੇ ਆ,
ਮੈਂ ਵੇਂਹਦਾ ਰਿਹਾ। ਇੱਕ ਮੈਚ ਲਵਾਉਂਦੇ ਹੁੰਦੇ ਸੀ ਇੱਕ ਵਾਰੀ ਵਾਰੀ ਇਹਨਾਂ ਤਿੰਨਾਂ ਨੂੰ, ਤੇ ਕਿੱਦਾਂ ਮਿਹਨਤ ਲਾ ਕੇ।
ਨਾਲੇ ਮੱਖੀ ਆਪਣੀ ਕਿਹੜੇ ਗੇਮ ਕਿੱਡੀ ਗਾ, ਇੰਡੀਆ ਦਾ ਕਿੰਨਾ ਕਿ ਸਕਦੇ ਪੰਜਾਬ ਕਿੰਨੀ 1% ਆ ਆਪਾਂ ਸਾਰੇ ਨਾ, ਤੇ ਉਹਦੇ ਵਿੱਚ ਕਬੱਡੀ ਹੁੰਦੀ ਆ ਕੀ ਕਿੰਨਾ ਕੁ ਆਪਾਂ ਕਮਾ ਲੈਂਦੇ, ਕਿੰਨਾ ਕੁ ਰੱਜਦੇ ਲਾਲਾ ਸਾਹਿਬ ਤੁਸੀਂ ਕਹਿ ਜਾਂਦੇ ਜਿਵੇਂ ਕ੍ਰਿਕਟ ਦੇ ਮੁਕਾਬਲੇ।
ਕ੍ਰਿਕਟ ਦੇ ਮੁਕਾਬਲੇ ਤੂੰ ਇਹ ਸੋਚ ਲੈ, ਚਲੋ ਹਰ ਇੱਕ ਗੇਮ 'ਚ ਸੱਟਾਂ ਹੈਗੀਆਂ, ਕ੍ਰਿਕਟ ਦੇ ਮੁਕਾਬਲੇ ਆਪਣੀ ਗੇਮ ਹੱਦੋਂ ਜ਼ਿਆਦਾ ਔਖੀ ਆ।
ਹਾਂ ਹਾਂ, ਬਹੁਤ ਜ਼ਿਆਦੀ ਹਰੇ ਯਾਰ, ਕੱਲੇ ਪੈਰ ਦੇ ਨਹੁੰ ਤੱਕ ਜ਼ੋਰ ਲੱਗਦਾ, ਸੱਟ ਲੱਗਦੀ ਆ।
ਹਰ ਚੀਜ਼ ਤੇ ਸੱਟ ਆ ਆਪਣੇ ਬੰਦਿਆਂ ਦੇ, ਹਰ ਚੀਜ਼ ਤੇ, ਸਮਝ ਗਏ? ਫਿਰ ਜਦੋਂ ਸੱਟ ਲੱਗਦੀ ਆ, ਟ੍ਰੀਟਮੈਂਟ ਵੀ ਸਭ ਨੂੰ ਆਪ ਦਾ ਆਪੇ ਕਰਾਉਣਾ ਪੈਂਦਾ ਏ।
ਆਪੇ ਲਾਉਣਾ ਉਹਨਾਂ ਦੇ ਡਾਕਟਰ ਮਾਰ ਮਾਰ ਤੁਰੇ ਫਿਰਦੇ।
ਕ੍ਰਿਕਟ ਫੁੱਟਬਾਲ ਦੇ ਪਲੇਅਰਾਂ ਨੂੰ ਡਾਕਟਰ ਮਗਰ ਮਗਰ ਸਾਰਾ ਕੁਝ ਹੁੰਦਾ ਹਨਾ।
ਹਾਂ, ਸਹੂਲਤਾਂ ਹਰੇਕ ਆ। ਆਪਣਾ ਤਾਂ ਕੁੜੀਆ ਜਿੰਨੇ ਅੰਗ ਬਾਰ ਆਪਾਂ ਤੜਾਉਣੇ ਆ, ਕੋਈ ਮੁੱਲ ਨਹੀਂ ਮਿਲਦਾ ਉਹਨਾਂ।
ਕਿੰਨੇ ਚ ਆਪਣਾ ਹੀ ਇਹ 100 ਕਰੋੜ ਚ ਆ ਦੂਜਾ ਕੋਹਲੀ, ਪਿਊਮਾ ਦਾ ਬ੍ਰਾਂਡ ਐਂਬੈਸਡਰ ਆ।
ਕੋਹਲੀ ਪਿਊਮਾ ਦਾ ਬ੍ਰਾਂਡ ਦਾ ਪਤਾ ਨਾ ਤੈਨੂੰ, ਸਪੋਰਟਸ ਦਾ ਪਿਊਮਾ ਦਾ। ਕੋਹਲੀ ਉਹਨੇ ਅਜੇ ਤਾਈਂ ਦੋ ਮੱਖੀ ਬੰਦੇ ਸਾਈਨ ਕੀਤੇ ਅਜੇ ਤਾਈਂ, ਇੱਕ ਕੋਹਲੀ ਆ, ਇੱਕ ਪਤਾ ਨੀ ਕਿਹੜਾ ਹੋਰ ਬੰਦਾ। 100 ਕਰੋੜ ਦਿੰਦੇ ਆ ਉਹਨਾਂ ਨੂੰ, ਤੇ ਉਹ ਵੀ ਪੰਜਾਬੀ ਆ। ਉਹਨਾਂ ਨੂੰ ਨੀ ਤੁਸੀਂ ਕਹਿੰਦੇ ਵੀ ਰੱਜਿਆ ਰਜਾਈ ਜਾਂਦੇ ਹੈ।
ਤੇ BCCI ਜਿਹੜੇ ਦਿੰਦੇ ਉਹਨਾਂ ਨੂੰ ਸਾਲ ਦਾ ਪੇ ਦਿੰਦੀ ਜਿਹੜੀ ਪੱਕੀ ਪੇ।
7 ਕਰੋੜ ਆਉਂਦਾ। ਤੇ ਜਿਹੜੇ ਮੈਚ ਉਹਦੇ ਜਿਹੜੇ ਕ੍ਰਿਕਟ ਵੇਂਦੇ ਆ, ਵੀਡੀਓ ਵੇਖਣ ਦਾ, ਜਿਹੜੇ ਕ੍ਰਿਕਟ ਵੇਂਦੇ ਨਾ ਆਲ ਫਾਰਮੈਟ ਦੇ ਵਿੱਚ ODI ਆਪਣਾ, ਉਸ ਤੋਂ ਬਾਅਦ ਹੁੰਦਾ ਵਾ T20 ਤੇ ਟੈਸਟ। ਮੈਂ ਕ੍ਰਿਕਟ ਖੇਡਦਾ, ਮੈਨੂੰ ਕੱਲਾ ਕੱਲਾ ਜਿਵੇਂ ਕਬੱਡੀ ਦਾ ਊੜਾ ਪਤਾ ਨਾ, ਉਦਾਂ ਮੈਨੂੰ ਕ੍ਰਿਕਟ ਦਾ ਸਾਰਾ ਪਤਾ। ਉਹ 15 ਤੋਂ 20 ਲੱਖ ਰੁਪਈਆ ਸ਼ਾਇਦ ਬਣੀ, ਇਹ ਤੋਂ ਵੱਧ ਵੀ ਹੋ ਸਕਦਾ, ਘੱਟ ਨਹੀਂ। ਇਹ ਇੱਕ ਮੈਚ ਦਾ ਮਿਲਦਾ ਵਾ ਪਲੇਅਰ ਨੂੰ, ਠੀਕ ਆ?
ਹਰ ਇੱਕ ਪਲੇਅਰ ਜਿਹੜਾ ਇੱਕ ਮੈਚ ਦਾ।
ਉਹ ਦਿੰਦੀ BCCI। ਫਿਰ ਉਸ ਤੋਂ ਬਾਅਦ ABC grace ਬਣਾ ਕੇ ਨਾ ਤੇ ਪਲੇਅਰਾਂ ਦੇ ਪੈਸੇ ਬੰਨੇ ਪੱਕੇ। ਜਿਹੜੇ ਕੋਹਲੀ, ਰੋਹਿਤ ਸ਼ਰਮਾ, ਜਸਪ੍ਰੀਤ ਬੁਮਰਾਹ, ਜਡੇਜਾ ਵਾ, ਇਹਨਾਂ ਦਾ 7 ਕਰੋੜ ਦਿੰਦੀ ਸਾਲ ਦਾ BCCI, ਤੇ ਪਰ ਮੈਚ ਦੇ ਪੈਸੇ ਵੱਖਰੇ। ਉਸ ਤੋਂ ਬਾਅਦ ਕਿੰਨੀਆਂ ਐਡਾਂ ਕਰਦੇ ਹੋ, ਕਿੰਨੇ ਕਰੋੜਾਂ ਰੁਪਏ ਕੋਹਲੀ ਜਿਹੜਾ ਇੰਸਟਾਗ੍ਰਾਮ ਤੇ ਪੋਸਟ ਪਾਉਂਦਾ ਲੈਂਦਾ ਵਾ, ਉਹ ਵੀ ਪੰਜਾਬੀ ਆ। ਉਹਨੂੰ ਨਹੀਂ ਆਪਾਂ ਕਹਿੰਦੇ ਵੀ ਉਹ ਰੱਜਿਆ ਰਜਾਈ ਜਾਂਦੇ ਆ।
ਭਲਵਾਨ ਜੀ,
ਆਪਾਂ ਨੇ ਕਮਾਉਂਦੇ ਹੀ ਕੁਛ ਨਹੀਂ ਆ, ਆਪਾਂ ਘਰੇ ਕਿੰਨਾ ਕੁ ਬਣਾਉਣੇ ਆ, ਹੈਂ?
ਭਰਾਵਾ ਗੱਡੀਆਂ ਇਹਨਾਂ ਨੂੰ, ਕੱਪੜਾ ਇਹਨਾਂ ਨੂੰ ਉਹ ਦੇ ਦਿੰਦੇ ਫ੍ਰੀ,
ਉਦੋਂ
ਆਹ ਆਪਾਂ ਕੀ ਕਮਾਉਣੇ ਆ?
ਗੱਡੀਆਂ ਇਹਨਾਂ ਨੂੰ ਕੰਪਨੀਆਂ ਫ੍ਰੀ ਦੇ ਦਿੰਦੀਆਂ ਵੀ ਸਾਡੀ ਕੰਪਨੀ ਦੀ ਮਸ਼ਹੂਰੀ ਹੋ ਜੂ।
ਕੁਛ ਨਹੀਂ। ਆਪਣੀ ਕਿਤੇ ਕਿੰਨੀ ਕਮਾਈ ਉਹਨਾਂ ਦੇ ਬਰਾਬਰ ਆ।
ਭਲਵਾਨ ਜੀ, ਉਦੋਂ ਚੈਨਲ
ਉਹਨਾਂ ਨੂੰ ਜਦੋਂ ਉਹ ਗੱਲ ਹੋ ਗਈ ਨਾ, ਹੱਥ ਨਾ ਪਹੁੰਚੇ ਥੂ ਕੁੜੀ, ਵੀ ਉਹਨਾਂ ਨੂੰ ਕਿਸੇ ਨੇ ਕੋਈ ਕਹਿਣਾ ਨਹੀਂ ਵੀ ਸਾਨੂੰ ਹੀ।
ਜਦੋਂ ਤੁਸੀਂ ਕਬੱਡੀ ਸ਼ੁਰੂ ਕੀਤੀ ਨਾ, ਉਦੋਂ ਚੈਨਲ ਨਹੀਂ ਹੈਗੇ ਨੇ। ਇਹਨਾਂ ਵੇਖਿਆ ਨਹੀਂ ਮਿਹਨਤ ਕਿੱਦਾਂ ਕੀਤੀ ਆ।
ਗੱਲ ਤੇ ਉਹੀ ਆ। ਹੁਣ 12 13 ਸਾਲ ਹੋ ਗਏ ਬਾਹਰ ਖੇਡਦਿਆਂ ਨੂੰ, ਤੇ ਉਹਨਾਂ ਲਈ ਹੱਡ ਤੜਾਏ ਆ, ਤੇ ਜੇ ਉਹਨਾਂ 12 ਸਾਲ ਖੇਡਦੇ ਨੂੰ ਹੋ ਗਿਆ ਤੇ ਗੱਡੀ ਦੇਤੀ ਆ, ਤੇ ਕੀ ਮਾੜਾ ਕਰਤਾ ਅੱਜ ਦੱਸ ਹੈ?
ਚਲੋ
ਵੀ 12 ਸਾਲ ਹੋ ਗਏ ਉਹਨਾਂ ਨਾਲ ਹੱਡ ਵੀ ਤੜਾਉਂਦੇ ਆ। ਆ ਗੋਡੇ ਗਿੱਟੇ ਆ, ਆ ਤਿੰਨ ਆਪਰੇਸ਼ਨ, ਦੋ ਦੋ ਆਪਰੇਸ਼ਨ ਮੇਰੇ ਗੋਡੇ ਦੇ ਹੋਏ ਆ, ਆ ਫੇਰ ਦੋ ਹੁੰਦੇ ਆ।
ਗੋਡੇ ਦੇ ਸੱਟਾਂ ਕਿੰਨੀਆਂ
ਤੇ ਉਹ ਚੀਜ਼ਾਂ ਨਹੀਂ ਨਾਲ ਵਿਦੇ ਲੋਕੀ ਉਹਨਾਂ ਵੀ ਰੱਜਿਆ। ਜੇ ਅਸੀਂ ਬਣਾਇਆ ਕੋਹ ਬਣਾਇਆ, ਕਬੱਡੀ ਨੂੰ ਬਣਾਇਆ ਯਾਰ, ਖੇਡ ਕੇ ਬਣਾਇਆ।
ਓਏ, ਉਹ ਜਿਹੜੇ ਦੋ ਤਿੰਨ ਆ ਨਾ,
ਆਪਾਂ ਕਿਹੜਾ ਵੀ ਕਿਸੇ ਨੂੰ ਲੁੱਟਿਆ ਵਾ ਜਾਂ ਮੰਗਿਆ?
ਜਿਹੜੇ ਜਿਹਨੂੰ ਕਬੱਡੀ ਬਾਰੇ ਪੂਰੀ ਨੌਲੇਜ ਨਹੀਂ ਗੱਲ ਉਹ ਕਰਦਾ ਏ।
ਹਾਂ, ਆਪਾਂ ਕਿਸੇ ਨੂੰ ਲੁੱਟੇ ਆ ਹੈ?
ਬਸ
ਚੋਰੀ ਕੀਤੀ ਆ? ਮਿਹਨਤ ਦੀ ਕਮਾਈ ਕੀਤੀ ਆ। ਜੇ ਬਣਾਇਆ, ਘਰ ਬਾਰ ਬਣਾਇਆ, ਗੱਡੀ ਬਣਾਈ ਆ, ਲਈਆਂ ਗੱਡੀਆਂ ਤੇ ਮਿਹਨਤ ਦੀ ਬਣਾਈਆਂ।
ਬਸ ਮਿਹਨਤ ਨਾਲ
ਆਪਾਂ ਕਿਹੜਾ ਕਿਸੇ ਤੋਂ ਖੋਈਆਂ? ਪਤਾ ਨਹੀਂ ਲੋਕੀ ਜਿਹੜੇ ਦੋ ਚਾਰ ਵਿੱਚ ਹੁੰਦੇ ਨਾ। ਹੁਣ ਆਵੇਂ ਜੇ ਗੱਡੀ ਦੀ ਗੱਲ ਹੋਈ ਤੇ ਗੱਡੀ ਦੇ ਕਹਿੰਦੇ ਆ ਇਹ, ਉਹ ਮੈਂ ਆਪਣੀ ਵਾਈਫ ਨੂੰ ਦਿੱਤੀ ਆ ਵੀ ਜਿਵੇਂ ਸੁਖਮੰਨੇ ਹੋਣਾ ਵੱਡਾ ਹੋਣਾ ਨਾ, ਸਕੂਲੇ ਆਉਣਾ ਜਾਣਾ ਹੁੰਦਾ, ਛੱਡ ਕੇ ਆਉਣਾ ਲਿਆਉਣਾ ਉਹਨੂੰ।
ਉਹਨਾਂ ਹਾਂ
ਮੈਂ ਚੱਲ ਉਹ ਵਿਚਾਰੀ ਛੱਡ ਆਇਆ ਕਰੂ, ਆਪਾਂ ਮੈਂ ਮੂੰਹ ਤੇ ਹੁੰਦੇ ਹੋਣਾ।
ਆਪੇ ਲੈ ਆਉਣਾ,
ਆਪ ਜਿਵੇਂ ਬਿਜ਼ਨਸ ਕੀਤਾ ਵਾ ਬੁਟੀਕ ਦਾ ਲਾਲਾ, ਵੀ ਉਹ ਆਪਣਾ ਸਮਾਨ ਜਾਂ ਮਾੜਾ ਮੋਟਾ ਲਿਆਉਣਾ, ਆਪੇ ਲੈ ਆਉਣ ਕਰਨਗੇ ਨਾ।
ਆਪੇ ਲੈ, ਬੜਾ ਫਰਕ ਹੁੰਦਾ
ਤੇ ਇਸੇ ਜੀ ਕਰੀ ਗੱਲਾਂ ਪਏ ਜਾਂਦੇ ਇਹ ਲੈ, ਇਹ ਜੇ ਕਿਸੇ ਗਰੀਬ ਨੂੰ ਦੇ ਦਿੰਦੇ ਇਹ ਲੈ। ਦੱਸ ਗੁਰੂਆ, ਮੇਰੀ ਮਿਹਨਤ ਦੀ ਕਮਾਈ ਆ। ਮੱਖੀ ਗੱਡੀ ਦਾ ਕਹਿੰਦੇ ਕਿਸੇ ਗਰੀਬ ਨੂੰ ਗੱਡੀ ਦੇ ਦਿੰਦੇ ਇਹ ਲੈ। ਵੀ ਮੈਂ ਆਪਣੀ ਮਿਹਨਤ ਦੀ ਜਿਹੜੀ ਮੈਨੂੰ ਮਿਲੀ ਆ, ਤੇ ਉਹ ਵੀ ਆਂਦੇ ਕਿਸੇ ਜੇ ਗਿਫਟ ਕਰਨੀ ਕਿਸੇ ਗਰੀਬ ਨੂੰ ਦੇ ਦਿੰਦੇ ਲੈ। ਕੀ ਕਰੂਗਾ ਬੰਦਾ ਯਾਰ, ਔਖਾ ਲੋਕਾਂ ਦਾ ਵੀ ਹੈ।
ਉਹ ਨੇ ਉਹ
ਰੱਬ ਰਾਖਾ ਹੀ ਆ, ਹੈ ਨਹੀਂ ਕੋਈ ਜਰਦਾ ਹੀ ਕੋਈ ਨਹੀਂ ਗੁਰੂ। ਆਪਣੇ ਮਾਝੇ ਦੇ ਏਰੀਏ ਦੇ ਬੰਦੇ ਕਹੀ ਜਾਂਦੇ ਆ, ਹੋਰ ਤੇ ਛੱਡ ਦੂੰ, ਆਪਣੇ ਏਰੀਏ ਦੇ ਬੰਦੇ ਕਰੀ ਜਾਂਦੇ ਆ ਵੀ ਗੁਰੂਆ ਤੁਹਾਨੂੰ ਤਾਂ ਸਪੋਰਟ ਕਰਨੀ ਚਾਹੀਦੀ ਹੈ। ਕਿੰਨੇ ਕੁ ਪਲੇਅਰ ਆ ਹੁਣ? ਮੈਂ ਆ ਤੇ ਮੱਖੀ ਆ, ਦੋ ਚਾਰ ਪਲੇਅਰ ਹੋਣੇ ਆ ਜਿਹੜੇ ਮੇਰੇ ਸਾਲ ਮਾਝੇ ਵਿੱਚੋਂ ਹਰੇਕ ਸਾਲ ਚਾਰ ਤੋਂ ਪੰਜ ਕੰਟਰੀਆਂ 'ਚ ਖੇਡਦੇ ਆ, ਕੈਨੇਡਾ, ਅਮਰੀਕਾ, ਆਪਣਾ ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਬਾਕੀ ਜਿਹੜੇ ਦੂਜੇ ਥਾਈਂ ਆਪਾਂ ਬਹਿਰੀਨ ਬਰੂਨ, ਜਿਹੜੇ ਦੂਜੇ ਦੇਸ਼ਾਂ 'ਚ ਜਾਂਦੇ ਨਹੀਂ ਅਜੇ, ਹੈਂ, 8-9 ਮਹੀਨੇ ਬਾਹਰ ਲੱਗ ਜਾਂਦੇ ਆ। ਵੀ ਤੁਹਾਨੂੰ ਮਾਮਾ ਮਾਣ ਮਹਿਸੂਸ ਕਰਨਾ ਚਾਹੀਦਾ, ਸਪੋਰਟ ਕਰਨੀ ਚਾਹੀਦੀ ਆ ਵੀ ਸਾਡੇ ਏਰੀਏ ਦੇ ਬੰਦੇ ਬਾਹਰ ਖੇਡਦੇ, ਹਰੇਕ ਸਾਲ ਖੇਡੀਦਾ ਨਾਲੇ।
ਉਹ ਇਹਨਾਂ ਨੂੰ
ਤੇ ਇਹਨਾਂ ਨਾਲ ਉੱਤੋਂ ਕਰੀ ਜਾਂਦੇ ਵੀ ਰੱਜਿਆਂ ਨੂੰ ਰਜਾਈ ਜਾਂਦੇ ਆ ਗੁਰੂਆ।
ਬੰਦਿਆਂ ਨੂੰ ਨੌਲੇਜ ਨਹੀਂ, ਮਿਹਨਤ ਨਹੀਂ ਵੇਖੀ ਇਹਨਾਂ।
ਹੁਣ ਸਾਨੂੰ ਕਿਹੜਾ ਕੋਈ ਜੰਮਦਿਆਂ ਨੂੰ ਦੇ ਗਿਆ ਸੀ? ਜੇ ਮਿਹਨਤ ਕਰਕੇ ਬਣੇ ਆ, ਫੇਰ ਹੀ ਕੋਈ ਦੇਣ ਲੱਗਾ।
ਉਹੀ ਤਾਂ ਇਹਨਾਂ ਨੂੰ ਪਤਾ ਨਹੀਂ ਨਾ।
ਔਖਾ ਨਾ, ਇਹੋ ਗੱਲਾਂ।
ਅੱਜ ਤੋਂ 10 ਸਾਲ ਪਿੱਛੇ ਜਾਣ।
ਮੋਟਰਸਾਈਕਲਾਂ ਤੇ ਜਾਂਦੇ ਰਹੇ ਖੇਮ ਕਰਨ, ਉਹ ਖੇਮ ਕਰਨ ਕਿੰਨਾ ਪੈਂਦਾ ਆਪਾਂ ਨੂੰ, 70-80 ਹੋਣਾ।
ਕੀ ਹਾਲ, ਉਦੋਂ ਗੱਡੀ 'ਚ ਡਿੱਗੀ 'ਚ ਬਹਾ ਦਿੰਦੇ ਸੀ, ਚੁੱਪ।
ਹਾਂ, ਕਵੈਲਸ ਹੁੰਦੀ ਸੀ, ਕਹਿਣਾ ਬਹਿਣਾ ਮਗਰ ਡਿੱਗੀ 'ਚ ਤੇ ਚੁੱਪ ਹੀ ਰਹਿਣਾ, ਬੋਲਣਾ ਨਹੀਂ ਜਦੋਂ ਤੱਕ ਪਹੁੰਚਦੇ ਨਹੀਂ। ਤੇ ਸਾਹ ਆਉਂਦਾ ਜਦੋਂ ਗੱਡੀ 'ਚ ਜਾ ਕੇ ਪਹੁੰਚਣਾ ਨਾ, ਤਾਰਨਾ ਬਾਹਰ, ਫਿਰ ਸੁੱਖ ਦਾ ਸਾਹ ਲੈਣਾ ਵੀ ਹਾਂ ਸ਼ੁਕਰ ਪਹੁੰਚ ਗਏ ਆ, ਵੀ ਕੋਈ ਬੋਲ ਸਕਦੇ ਉੱਚੀ ਆਵਾਜ਼ 'ਚ। ਐਦਾਂ ਹੀ ਲੱਗੇ ਆ ਸਾਰੇ, ਦਸਤਾਨੇ ਪਾ ਲੈਣੇ ਹੱਥਾਂ ਤੇ, ਮੂੰਹ ਤੇ ਮਫਲਰ ਵਲੇਟ ਲੈਣਾ ਤੇ ਜਰਾਬਾਂ ਪਾਈਆਂ ਹੁੰਦੀਆਂ ਪੈਰਾਂ 'ਚ ਵੀ ਆਪਣਾ ਠੰਡ ਤੋਂ, ਤੇ ਵਾਰੀਆਂ ਬੰਨੀਆਂ ਹੁੰਦੀਆਂ ਮੋਟਰਸਾਈਕਲ ਦੀਆਂ, ਵੀ ਵਾਰੀ ਹੁਣ ਤੂੰ ਚਲਾਉਣਾ ਈ। ਜਦੋਂ ਅਕੈਡਮੀਆਂ ਦੇ ਮੈਚ ਹੁੰਦੇ ਸੀ ਨਾ, ਉਦੋਂ ਅਕੈਡਮੀਆਂ 5:30 ਸਾਡੇ ਪਿੰਡੋਂ ਬੱਸ ਜਾਂਦੀ ਹੁੰਦੀ ਸੀ ਰਾਜਾ, ਚੰਡੀਗੜ੍ਹ ਵਾਲੀ, ਤੇ ਕੱਪ ਤੇ ਜਾਣਾ ਤੇ 5:30 ਵਾਲੀ ਬੱਸ ਤੇ ਬਹਿਣਾ, 8 ਵਜੇ ਜਲੰਧਰ ਪਹੁੰਚਦੀ ਹੁੰਦੀ ਸੀ। ਬਸ 2 ਘੰਟੇ ਬਹਿ ਕੇ ਉੱਥੇ ਬੱਸ ਦੇ ਵੇਟ ਵੀ ਕਰਨੀ ਕੋਚ ਦੀ ਵੀ ਉਹਨਾਂ ਬਹਾ ਕੇ ਲੈ ਕੇ ਜਾਣਗੇ। ਤੜਕੇ 5:30 ਵਾਲੀ ਦੀ ਬੱਸ ਤੇ ਜਾਂਦੇ ਰਹੇ ਆ ਕੱਪਾਂ ਤੇ। ਸਾਰਾ ਦਿਨ ਫਿਰ ਖੇਡ ਕੇ ਤੇ ਫਿਰ ਵਾਪਸ ਆਉਣਾ। ਤੇ ਗੱਡੀਆਂ ਕਿਹੜੀਆਂ ਸੌਖੀਆਂ ਮਿਲ ਗਈਆਂ ਵਾ, ਸੰਘਰਸ਼ ਨਹੀਂ ਕੋਈ ਵੇਂਹਦਾ ਭਾ।